ਗੱਲ ਕਰਦਾ ਦਿਲੋਂ ਕਰਦਾ, ਬਾਕੀ ਤੁਹਾਡੇ ਤੇ ਛੱਡਦਾ। ਸੱਬੇ ਦਾ ਪੂਰਾ ਨਾਮ ਸਤਪਾਲ ਸਿੰਘ ਹੈ। ਸੱਬੇ ਦਾ ਪਿੰਡ ਮਰਾੜ ਕਲਾਂ, ਜ਼ਿਲ੍ਹਾ ਮੁਕਤਸਰ ਸਾਹਿਬ ਵਿੱਚ ਮਜ਼੍ਹਬੀ ਸਿੱਖ ਪਰਿਵਾਰ ਦੇ ਘਰੇ ਹੋਇਆ। ਸੱਬੇ ਨੂੰ ਬਚਪਨ ਤੋਂ ਹੀ ਗਾਉਣ ਦਾ ਬਹੁਤ ਸ਼ੌਂਕ ਸੀ। ਜਿੱਥੇ ਸੱਬਾ ਨਹਾਉਂਦਾ, ਹੋਰ ਕੰਮਕਾਰ ਕਰਦਾ, ਉੱਥੇ ਹਰ ਵੇਲੇ ਗਾਉਂਦਾ ਹੀ ਰਹਿੰਦਾ। ਸੱਬੇ ਨੂੰ ਗਾਉਣ ਤੋਂ ਪਹਿਲਾਂ ਲਿਖਣ ਦਾ ਵੀ ਬਹੁਤ ਸ਼ੌਂਕ ਸੀ। ਸੱਬੇ ਦੀ ਲਿਖਤ ਬਹੁਤ ਹੀ ਵਧੀਆ ਸੀ। ਨਿੱਕੇ ਹੁੰਦਿਆਂ ਹੀ ਘਰਦਿਆਂ ਨੇ ਸੱਬੇ ਨੂੰ ਨਾਨਕੇ ਪਿੰਡ ਗੇਲੇਵਾਲ ਭੇਜ ਦਿੱਤਾ ਸੀ, ਜਿੱਥੇ ਸੱਬੇ ਨੇ ਦਸਵੀਂ ਜਮਾਤ ਤੱਕ ਦੀ ਪੜ੍ਹਾਈ ਕੀਤੀ ਤੇ ਬਾਅਦ ਵਿੱਚ ਪਲੱਸ ਟੂ ਆਪਣੇ ਪਿੰਡ ਆ ਕੇ ਪੂਰੀ ਕੀਤੀ। ਬਚਪਨ ਤੋਂ ਹੀ ਸੱਬਾ ਸ਼ਰਾਰਤੀ ਤੇ ਸਮਝਦਾਰ ਸੀ। ਘਰ ਵਿੱਚ ਸੱਬਾ ਗਾਉਂਦਾ ਰਹਿੰਦਾ, ਪਰ ਉਹਦੇ ਚਾਚੇ ਤਾਏ ਕਹਿਣ ਲੱਗੇ ਵੀ ਘਰ ਕੁੜੀਆਂ ਵਾਲਾ ਹੈ, ਤੂੰ ਨਾ ਗਾਇਆ ਕਰ। ਘਰ ਵਿੱਚ ਦੋ ਨਿੱਕੇ ਭਰਾ ਸੀ ਤੇ ਬਾਪੂ ਡਰਾਈਵਰੀ ਦਾ ਕੰਮ ਕਰਦਾ ਸੀ। ਸੱਬੇ ਨੇ ਦੇਖਿਆ ਕਿ ਬਾਪੂ ਇਕੱਲਾ ਹੀ ਟੱਬਰ ਪਾਲ ਰਿਹਾ ਹੈ, ਮੈਂ ਵੀ ਮਿਹਨਤ ਕਰਾਂ, ਕੀ ਪਤਾ ਗਰੀਬੀ ਵਿੱਚ ਗਾਇਕੀ ਦਾ ਸੁਪਨਾ ਪੂਰਾ ਹੋਵੇ ਜਾਂ ਨਾ। ਗਰੀਬ ਹੋਣ ਕਰਕੇ ਸੱਬਾ ਆਪਣਾ ਕੋਈ ਗਾਣਾ ਨਹੀਂ ਕਰ ਸਕਦਾ ਸੀ। ਸੱਬੇ ਨੇ ਪਿੰਡ ਮਿਸਤਰੀਆਂ ਨਾਲ ਦਿਹਾੜੀਆਂ ਲਾਈਆਂ ਤੇ ਬਾਅਦ ਵਿੱਚ ਸਿਕਿਉਰਿਟੀ ਗਾਰਡ ਦਾ ਤੇ ਕਾਰ ਵਾਸ਼ਿੰਗ ਦਾ ਵੀ ਕੰਮ ਕੀਤਾ। ਸੱਬੇ ਦੀ ਮਾਂ ਚਾਹੁੰਦੀ ਸੀ ਕਿ ਮੇਰਾ ਪੁੱਤਰ ਫੌਜ ਵਿੱਚ ਭਰਤੀ ਹੋਵੇ, ਪਰ ਸੱਬਾ ਨਹੀਂ ਚਾਹੁੰਦਾ ਸੀ ਕਿ ਮੈਂ ਫੌਜ ਦੀ ਨੌਕਰੀ ਕਰਾਂ। ਕਈ ਵਾਰ ਸੱਬਾ ਗਲਤ ਪੇਪਰ ਵੀ ਕਰ ਆਉਂਦਾ ਸੀ। ਸੱਬਾ ਆਪਣੀ ਮਰੀ ਹੋਈ ਨਾਨੀ, ਜਿਸ ਨਾਲ ਸੱਬੇ ਦਾ ਬਹੁਤ ਹੀ ਪਿਆਰ ਸੀ, ਸੱਬਾ ਉਹਦਾ ਸੁਪਨਾ ਪੂਰਾ ਕਰਨਾ ਚਾਹੁੰਦਾ ਸੀ। ਜੀ ਹਾਂ, ਸੱਬੇ ਦੀ ਨਾਨੀ ਚਾਹੁੰਦੀ ਸੀ ਕਿ ਸੱਬਾ ਗਾਇਕ ਬਣੇ, ਜਿਸ ਕਰਕੇ ਸੱਬਾ ਬਾਅਦ ਵਿੱਚ ਚੰਡੀਗੜ੍ਹ ਆ ਗਿਆ। ਉੱਥੇ ਆ ਕੇ ਤਿੰਨ ਚਾਰ ਸਾਲ ਕੰਮ ਕੀਤਾ। ਆਖਰ ਇੱਕ ਦਿਨ ਸੱਬਾ ਸਮਰ ਨਾਂ ਦੇ ਵੀਰ ਦੀ ਕਾਰ ਵਾਸ਼ਿੰਗ ਕਰ ਰਿਹਾ ਸੀ ਤੇ ਕਾਰ ਵਾਸ਼ਿੰਗ ਕਰਦਾ ਕਰਦਾ ਗਾ ਰਿਹਾ ਸੀ। ਸਮਰਵੀਰ ਨੂੰ ਸੱਬੇ ਦੀ ਆਵਾਜ਼ ਬਹੁਤ ਹੀ ਵਧੀਆ ਲੱਗੀ ਤੇ ਸੱਬੇ ਨੂੰ ਕਿਹਾ, ਤੇਰਾ ਗਾਣਾ ਕਰਨਾ। ਤੇ ਸੱਬੇ ਨੇ ਕਿਹਾ, ਮੇਰੇ ਕੋਲ ਬਾਈ ਪੈਸੇ ਨਹੀਂ, ਮੈਂ ਗਾਣਾ ਕਿਵੇਂ ਕਰ ਸਕਦਾ ਹਾਂ? ਤਾਂ ਸਮਰਵੀਰ ਨੇ ਕਿਹਾ, ਤੇਰਾ ਗਾਣਾ ਆਪਾਂ ਕਰਾਂਗੇ ਤੇ ਆਪਾਂ ਖਰਚਾ ਕਰਾਂਗੇ। ਜਿਸ ਤੋਂ ਬਾਅਦ ਸਮਰ ਨੇ ਸੱਬੇ ਦੇ ਦੋ ਤਿੰਨ ਗਾਣੇ ਕਰਵਾਏ। ਇਸ ਤੋਂ ਬਾਅਦ ਸਮਰਵੀਰ ਨੇ ਸੱਬੇ ਨੂੰ ਮੀਰੂ ਵੀਰ ਨਾਲ ਮਿਲਾਇਆ ਤੇ ਉਹਨਾਂ ਨਾਲ ਉਸ ਤੋਂ ਬਾਅਦ ਉਹ ਸਾਈਨ ਹੋ ਗਿਆ। ਸੱਬੇ ਦੇ ਫਿਰ ਬਹੁਤ ਸਾਰੇ ਗਾਣੇ ਆਏ, ਜਿਵੇਂ ਪੈਰਾਂ ਦਾ ਪਾਣੀ, ਝਾਂਜਰਾਂ, ਪਹਿਲੀ ਮੁਲਾਕਾਤ, ਸਲਿੱਪ ਤੇ ਮਿਸਟੇਕ ਤੇ ਹੋਰ ਵੀ ਬਹੁਤ ਸਾਰੇ ਗਾਣੇ ਆਏ। ਪਰ ਜਦੋਂ ਸੱਬੇ ਦਾ ਗਾਣਾ ਫਲਾਈ ਕਰਕੇ ਆਇਆ,
ਜੇ ਮੈਂ ਬਲਾਵਾਂ ਹਾਣ ਦੀ।
ਵੇ ਮੈਂ ਕਰਕੇ ਫਲਾਈ ਆਵਾਂ।
ਤਾਂ ਇਹ Song ਨੇ ਵੱਡੇ ਵੱਡੇ ਰਿਕਾਰਡ ਤੋੜ ਦਿੱਤੇ। ਚਾਰੇ ਪਾਸੇ ਸੱਬਾ ਸੱਬਾ ਹੋਣ ਲੱਗਿਆ। ਬੱਚੇ ਬੱਚੇ ਦੀ ਜ਼ਬਾਨ ਤੇ ਸੱਬੇ ਦਾ ਇਹ Song ਆ ਗਿਆ। ਪੰਜਾਬੀ ਇੰਡਸਟਰੀ ਵਿੱਚ ਸੱਬੇ ਦਾ ਇੱਕ ਬਹੁਤ ਹੀ ਵੱਡਾ ਨਾਮ ਬਣ ਗਿਆ। ਸੱਬਾ ਅੱਜ ਵੀ ਆਪਣੀ ਨਾਨੀ ਨੂੰ ਯਾਦ ਕਰਕੇ ਰੋ ਪੈਂਦਾ ਹੈ ਕਿ ਮੇਰੀ ਨਾਨੀ ਚਾਹੁੰਦੀ ਸੀ ਕਿ ਮੈਂ ਗਾਇਕ ਬਣਾਂ, ਅੱਜ ਗਾਇਕ ਬਣ ਗਿਆ, ਪਰ ਨਾਨੀ ਨਹੀਂ ਰਹੀ। ਉੱਥੇ ਹੀ ਸੱਬੇ ਦਾ ਪਰਿਵਾਰ ਕਹਿੰਦਾ ਕਿ ਆਪਾਂ ਸੋਚਿਆ ਨਹੀਂ ਸੀ ਕਿ ਕਦੇ ਸਾਡੇ ਵੀ ਘਰ ਲੈਂਟਰ ਪਵੇਗਾ ਤੇ ਅੱਜ ਪੁੱਤ ਵੱਡੀ ਕੋਠੀ ਬਣਾ ਰਿਹਾ ਹੈ। ਯਾਰੋ, ਦੇਖ ਲਓ ਕਿ ਜੇ ਅਸੀਂ ਮਿਹਨਤ ਕਰਦੇ ਹਾਂ ਤਾਂ ਰੱਬ ਵੀ ਸਾਡਾ ਸਾਥ ਦਿੰਦਾ ਤੇ ਗਰੀਬੀ ਇੱਕ ਪਲ ਵਿੱਚ ਖਤਮ ਹੋ ਜਾਂਦੀ ਹੈ। ਮਿਹਨਤ ਕਰਦੇ ਰਹੋ, ਹਮੇਸ਼ਾ ਹੀ ਜ਼ਿੰਦਗੀ ਦੇ ਵਿੱਚ ਅੱਗੇ ਵਧਦੇ ਰਹੋ। ਦੋਸਤੋ, ਜੇਕਰ ਇਸ ਤਰ੍ਹਾਂ ਦੇ ਵੀਡੀਓ ਦੇਖਣਾ ਤੁਸੀਂ ਪਸੰਦ ਕਰਦੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰਕੇ ਜ਼ਰੂਰ ਜਾਇਓ ਤੇ ਵੀਡੀਓ ਨੂੰ ਸ਼ੇਅਰ ਕਰਨਾ। ਮਿਲਦੇ ਨੈਕਸਟ ਵੀਡੀਓ। ਧੰਨਵਾਦ ਜੀ।